ਪੰਜਾਬ ਦੀ ਧਰਤੀ ਜਿਹੜੀ ਗੁਰੂਆਂ ਪੀਰਾਂ ਦੀ ਧਰਤੀ ਹੈ, ਇਸ ਧਰਤੀ ਨੇ ਵੱਡੇ ਵੱਡੇ ਯੋਧੇ ਜਿਹੜੇ ਹੈ ਪੰਜਾਬ ਦੀ ਧਰਤੀ ਤੇ ਪੈਦਾ ਹੋਏ ਹੈ, ਵੱਡੇ ਵੱਡੇ ਜਰਨੈਲ ਪੈਦਾ ਹੋਏ ਹੈ। ਤੇ ਬੜੇ ਦੁੱਖ ਦੇ ਨਾਲ ਕਹਿਣਾ ਪੈ ਰਿਹਾ ਕਿ ਅੱਜ ਜੋ ਨਸ਼ਿਆਂ ਨੇ ਪੰਜਾਬ ਨੂੰ ਗਰਸਿਆ ਹੋਇਆ ਤੇ ਅੱਜ ਮਜੀਠੇ ਹਲਕੇ ਵਿੱਚ ਜ਼ਹਿਰੀਲੀ ਸ਼ਰਾਬ ਪੀ ਕੇ ਜਿਹੜੇ 14 ਆਦਮੀਆਂ ਦੀ ਜਿਹੜੀ ਉਹ ਡੈਥ ਹੋਈ ਹੈ ਤੇ ਬੜਾ ਮਨ ਨੂੰ ਦੁੱਖ ਵੀ ਮਹਿਸੂਸ ਹੁੰਦਾ। ਤੇ ਸਰਕਾਰ ਜਿਹੜੀ ਕਹਿੰਦੀ ਪਈ ਸੀ ਮੈਂ ਘਰੋਂ ਘਰੀ ਨਸ਼ਾ ਖਤਮ ਕਰ ਦਿੱਤਾ ਹੈ, ਤੇ ਸਰਕਾਰ ਨੂੰ ਮੈਂ ਭਗਵੰਤ ਮਾਨ ਨੂੰ ਇਹ ਪੁਰਜ਼ੋਰ ਅਪੀਲ ਕਰਦਾ ਤੇ ਬੇਨਤੀ ਵੀ ਕਰਦਾ ਕਿ ਇਹ ਨਸ਼ਿਆਂ ਨੇ ਜਿਹੜਾ ਕੋਹੜ ਆ, ਇਹਨੂੰ ਖਤਮ ਕਰਨ ਦੇ ਲਈ ਜੋ ਤੁਸੀਂ ਮੀਡੀਆ ਵਿੱਚ ਦਿੰਦੇ ਆ, ਜੋ ਤੁਸੀਂ ਪ੍ਰਚਾਰ ਕਰਦੇ, ਉਹ ਗਰਾਊਂਡ ਲੈਵਲ ਤੇ ਨਹੀਂ ਹੁੰਦਾ ਪਿਆ। ਗਰਾਊਂਡ ਲੈਵਲ ਤੇ ਉਸੇ ਤਰ੍ਹਾਂ ਨਸ਼ੇ ਜਿਹੜੇ ਚੱਲਦੇ ਪਏ ਆ, ਉਹਨਾਂ ਨਸ਼ਿਆਂ ਨੂੰ ਨੱਥ ਪਾਉਣ ਦੇ ਲਈ, ਕਿਉਂਕਿ ਪ੍ਰਸ਼ਾਸਨ ਦੇ ਅਧੀਨ ਜਿਹੜੇ ਆ ਜਿਹੜੇ ਨਸ਼ੇ ਵਿਕਦੇ ਆ, ਤੇ ਪ੍ਰਸ਼ਾਸਨ ਨੂੰ ਇਦਾਂ ਦੀਆਂ ਹਦਾਇਤਾਂ ਦਿੱਤੀਆਂ ਜਾਣ ਕਿ ਡੀਸੀ ਸਾਹਿਬਾਨ ਨੂੰ ਔਰ ਕਮਿਸ਼ਨਰ ਸਾਹਿਬਾਨ ਨੂੰ ਹਦਾਇਤਾਂ ਦਿੱਤੀਆਂ ਜਾਣ, ਜਿਸ ਹਲਕੇ ਦੇ ਵਿੱਚ ਨਸ਼ਾ ਵਿਕਿਆ ਤੇ ਉਹ ਅਫਸਰ ਜਿਹੜਾ ਉੱਥੇ ਨਹੀਂ ਰਹੇਗਾ, ਤਾਂ ਹੀ ਕਿਤੇ ਨਸ਼ਿਆਂ ਨੂੰ ਜਿਹੜੀ ਇਹ ਨੱਥ ਪੈ ਸਕਦੀ ਹੈ। ਤੇ ਮੇਰੀ ਫਿਰ ਉਸ ਪਰਿਵਾਰਾਂ ਦੇ ਨਾਲ ਜਿਨ੍ਹਾਂ ਦੇ ਆਦਮੀ ਗਏ ਆ, ਉਹਨਾਂ ਨਾਲ ਦੁੱਖ ਪ੍ਰਗਟ ਕਰਦਾ ਹੋਇਆ ਮੈਂ ਅਰਦਾਸ ਕਰਦਾ ਕਿ ਪੰਜਾਬ ਵਿੱਚ ਤੋਂ ਛੇਤੀ ਤੋਂ ਛੇਤੀ ਨਸ਼ੇ ਖਤਮ ਹੋਣ, ਜੇ ਸਰਕਾਰ ਤਹੱਈਆ ਕਰੇ ਤਾਂ। ਵਾਹਿਗੁਰੂ ਜੀ ਕਾ ਖਾਲਸਾ।
ਪਹਿਲਾਂ ਵੀ ਕਈ ਵਾਰੀ ਇਹ ਘਟਨਾਵਾਂ ਸਾਹਮਣੇ ਆਈ, ਪਰ ਪ੍ਰਸ਼ਾਸਨ ਉਦੋਂ ਹੀ ਕਿਉਂ ਜਾਗਦਾ ਜਦੋਂ ਘਟਨਾ ਹੋ ਜਾਂਦੀ?
ਪ੍ਰਸ਼ਾਸਨ ਜਾਗਦਾ ਹੀ ਨਹੀਂ ਜੀ। ਤੁਸੀਂ ਕਹਿੰਦੇ ਪ੍ਰਸ਼ਾਸਨ ਉਦੋਂ ਹੀ ਜਾਗ, ਜੇ ਪ੍ਰਸ਼ਾਸਨ ਜਾਗਿਆ ਹੋਵੇ ਤੇ ਨਸ਼ੇ ਜਿਹੜੇ ਆ ਖਤਮ ਕਰਨਾ ਕੋਈ ਬਹੁਤਾ ਔਖੀ ਗੱਲ ਨਹੀਂ, ਹਦਾਇਤ ਹੀ ਦੇਣੀ ਹੁੰਦੀ ਹੈ। ਪਰ ਅਸੀਂ ਇਹ ਪ੍ਰਚਾਰ ਕਰੀ ਜਾਂਦੇ ਆ ਕਿ ਨਸ਼ੇ ਖਤਮ ਹੋ ਗਏ, ਨਸ਼ੇ ਖਤਮ ਕਰ ਦਿਆਂਗੇ, ਪਰ ਉਹਦੇ ਤੇ ਜਿਹੜਾ ਅਮਲੀ ਜਾਮਾ ਨਹੀਂ ਪਹਿਨਾਇਆ ਜਾਂਦਾ। ਇਹ ਅਮਲੀ ਜਾਮਾ ਪਹਿਨਾਉਣ ਦੀ ਲੋੜ ਆ, ਤਾਂ ਜਿਹੜੀਆਂ ਕੀਮਤੀ ਜਾਨਾਂ ਜਿਹੜੀਆਂ ਉਹ ਬਚ ਸਕਦੀਆਂ।